ਸੋਸ਼ਲ ਮੀਡੀਆ ਤੇ ਛੋਟੇ ਸ਼ੁਭ ਦੀ ਇੱਕ ਵੀਡੀਓ ਹੋਰ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਛੋਟਾ ਸ਼ੁਭ ਸਿੱਧੂ ਬਾਈ ਦੀ ਉਸੇ fotunrer ਦੇ ਵਿੱਚ ਬੈਠਿਆ ਨਜ਼ਰ ਆ ਰਿਹਾ ਹੈ, ਜਿਸ ਵਿੱਚ ਸਿੱਧੂ ਮੂਸੇਵਾਲਾ ਬਾਈ ਬੈਠਿਆ ਕਰਦਾ ਸੀ। ਇਹ ਤਸਵੀਰਾਂ ਦੇਖ ਕੇ ਮਨ ਨੂੰ ਬਹੁਤ ਹੀ ਸਕੂਨ ਮਿਲਦਾ ਹੈ। ਤੁਹਾਡੀ ਸਕਰੀਨ ਉੱਤੇ ਚੱਲ ਰਹੇ ਵੀਡੀਓ ਦੇ ਸਕਰੀਨਸ਼ਾਟ ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਛੋਟੇ ਸ਼ੁਭ ਦੀਆਂ ਨੇ, ਜੋ ਕਿ ਬਹੁਤ ਹੀ ਖੁਸ਼ ਨਜ਼ਰ ਆ ਰਿਹਾ ਹੈ। ਤੁਸੀਂ ਇਹ ਤਸਵੀਰਾਂ ਦੇਖੋ, ਕਿੰਨੀਆਂ ਪਿਆਰੀਆਂ ਤਸਵੀਰਾਂ ਨੇ। ਇਹਨਾਂ ਤਸਵੀਰਾਂ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਰਹੇ ਹੋਵੋਗੇ ਕਿ ਛੋਟਾ ਸ਼ੁਭ ਕਿੰਨਾ ਖੁਸ਼ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਇੱਕ ਗੱਲ ਹੋਰ, ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਬਾਈ ਦਾ ਚਿਹਰਾ ਸੀ, ਹੇਠਲਾ ਬੁੱਲ੍ਹ ਸੀ ਤੇ ਹੇਠਲੀ ਠੋਡੀ ਸੀ, ਉਸ ਤਰ੍ਹਾਂ ਹੀ ਛੋਟੇ ਸ਼ੁਭ ਦੇ ਹਨ। ਇਸੇ ਤਰ੍ਹਾਂ ਲੱਗ ਰਿਹਾ ਹੈ ਕਿ ਬਾਈ ਸਿੱਧੂ ਮੂਸੇਵਾਲਾ ਬਾਈ ਹੀ ਵਾਪਸ ਆਇਆ ਹੈ। ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਸਨ, ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।